ਰੱਖੜੀ ਦਾ ਤਿਉਹਾਰ ਦੁਨੀਆ ਭਰ ਦੇ ਵਿੱਚ ਬੜੇ ਹੀ ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਜਿਹੜੀਆਂ ਭੈਣਾਂ ਤੋਂ ਭਰਾ ਉਹਨਾਂ ਦੇ ਕਈ ਕਈ ਮੀਲ ਦੂਰ ਰਹਿੰਦੇ ਨੇ, ਉਹਨਾਂ ਤੱਕ ਰੱਖੜੀ ਪਹੁੰਚਾਉਣ ਦਾ ਇੱਕ ਜਰੀਆ ਜਿਹੜਾ ਕਿ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਸਿਹਤਮੰਦ ਬਣ ਰਿਹਾ, ਜਿਸ ਦੇ ਚਲਦਿਆਂ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ 'ਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗ ਕਰ ਰਹੇ ਨੇ ਤੇ ਬਿਮਾਰੀਆਂ ਨੂੰ ਦੂਰ ਭਜਾ ਰਹੇ ਨੇ।
ਮੇਰਾ ਨਾਮ ਅਨਿਲ ਸਲੂਜਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜੀ ਸੀਐਮ ਦੀ ਯੋਗਸ਼ਾਲਾ ਇਹਨਾਂ ਨੇ ਸ਼ੁਰੂ ਕੀਤੀ ਹੈ। ਬਹੁਤ ਅੱਛਾ ਇਨੀਸ਼ੀਏਟਿਵ ਹੈ ਇਹ। ਤੁਹਾਡੀ ਸਿਹਤ ਨੂੰ, ਆਪਣੇ ਤਨ ਨੂੰ, ਮਨ ਨੂੰ ਸਵਸਥ ਰੱਖਣ ਲਈ ਸਭ ਤੋਂ ਗੁੱਡ ਇਨੀਸ਼ੀਏਟਿਵ ਹੈ।
ਇਸ ਮੁਹਿੰਮ ਤਹਿਤ ਜਿੱਥੇ ਲੋਕ ਮਾਨਸਿਕ ਅਤੇ ਸਰੀਰਕ ਤੰਦਰੁਸਤ ਹੋ ਰਹੇ ਨੇ, ਉੱਥੇ ਹੀ ਤਜਰਬੇਕਾਰ ਟ੍ਰੇਨਰਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ।
ਮੇਰਾ ਨਾਮ ਜੋਤੀ ਕੌਰ ਹੈ ਤੇ ਮੈਨੂੰ 1.5 ਸਾਲ ਹੋ ਚੁੱਕਿਆ ਹੈ, ਮੈਂ ਹਰ ਇੱਕ ਵਰਗ ਦੇ ਲੋਕਾਂ ਨੂੰ ਯੋਗਾ ਸਿਖਾ ਰਹੀ ਹਾਂ। ਅਸਥਮਾ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ, ਮੋਟਾਪੇ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਬੀਪੀ ਹਾਈ ਹੁੰਦਾ ਸੀ, ਉਹਨਾਂ ਦੀ ਕਾਫੀ ਬਿਮਾਰੀਆਂ ਦੂਰ ਦੂਰ ਹੋਈਆਂ।
ਪਿਛਲੇ ਲੰਬੇ ਸਮੇਂ ਤੋਂ ਡਾਕ ਘਰ ਬਣਿਆ ਹੋਇਆ ਹੈ, ਤਾਂ ਡਾਕ ਘਰ ਦੇ ਜ਼ਰੀਏ ਹੀ ਆ ਭੈਣਾਂ ਆਪਣੇ ਭਰਾਵਾਂ ਤੱਕ ਰੱਖੜੀਆਂ ਪਹੁੰਚਦੀਆਂ ਕਰਦੀਆਂ ਨੇ। ਤਾਂ ਡਾਕ ਘਰ ਦੇ ਵਿੱਚ ਮੌਜੂਦ ਆ ਸਾਡੇ ਨਾਲ ਸੀਨੀਅਰ ਅਧਿਕਾਰੀ ਹਰਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਇਸ ਵਾਰ ਰੱਖੜੀ ਨੂੰ ਲੈ ਕੇ ਡਾਕ ਘਰ ਦੇ ਵੱਲੋਂ ਕਿਸ ਤਰ੍ਹਾਂ ਦੇ ਖਾਸ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ?
ਸਭ ਤੋਂ ਪਹਿਲਾਂ ਤਾਂ ਮੈਂ DainikSavera ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਸਾਡੇ ਡਾਕ ਘਰ ਦੇ ਜੋ ਇੰਤਜ਼ਾਮ ਨੇ, ਉਸ ਦੇ ਬਾਰੇ ਗੱਲਬਾਤ ਕਰਦੇ ਹੈ ਔਰ ਪਬਲਿਕ ਤੱਕ ਇਸ ਨੂੰ ਪਹੁੰਚਾਉਣਗੇ। ਜਿਵੇਂ ਕਿ ਆਪਾਂ ਸਾਰੇ ਜਾਣੂ ਹਾਂ ਕਿ ਸਾਡਾ ਜੋ ਭਾਰਤ ਦੇਸ਼ ਹੈ, ਉਹ ਵਿਭਿੰਨਤਾਵਾਂ ਲਈ ਮਸ਼ਹੂਰ ਹੈ, ਵਿਭਿੰਨਤਾਵਾਂ ਲਈ ਜਾਣਿਆ ਜਾਂਦਾ ਹੈ। ਇੱਥੇ ਵਿਭਿੰਨ ਪ੍ਰਕਾਰ ਦੇ ਜੋ ਆਪਾਂ ਇਸ ਤਿਉਹਾਰ ਮਨਾਉਂਦੇ ਹਾਂ, ਉਹਨਾਂ ਤਿਉਹਾਰਾਂ ਦੇ ਵਿੱਚ ਇੱਕ ਤਿਉਹਾਰ ਜਿਹੜਾ ਹੈ ਰੱਖੜੀ ਦਾ ਹੈ। ਇਸ ਰੱਖੜੀ ਦਾ ਤਿਉਹਾਰ ਪਵਿੱਤਰ ਤਿਉਹਾਰ, ਜਿਸ ਦੇ ਵਿੱਚ ਭੈਣਾਂ ਆਪਣਾ ਜਿਹੜਾ ਪਿਆਰ ਹੈ ਆਪਣੇ ਭਰਾਵਾਂ ਤੱਕ ਪਹੁੰਚਾਉਂਦੀਆਂ ਹਨ, ਉਸ ਦੇ ਵਿੱਚ ਸਹਿਯੋਗ ਕਰਨ ਦੇ ਲਈ ਡਾਕ ਪਰਿਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸਾਰੇ ਉਪਰਾਲੇ ਕਰ ਰਿਹਾ ਹੈ। ਔਰ ਉਹਨਾਂ ਨੇ ਸਭ ਤੋਂ ਪਹਿਲਾਂ ਜੋ ਸਭ ਤੋਂ ਪਹਿਲੀ ਰਿਕੁਆਇਰਮੈਂਟ ਹੁੰਦੀ ਹੈ, ਉਹ ਹੁੰਦੀ ਹੈ ਕਿ ਕਿਸੇ ਚੀਜ਼ ਦੇ ਵਿੱਚ ਰੱਖੜੀ ਨੂੰ ਪੈਕ ਕਰਨਾ ਔਰ ਪੈਕ ਕਰਕੇ ਉਸ ਨੂੰ ਅੱਗੇ ਭੇਜਣਾ। ਉਸ ਦੇ ਲਈ ਤਿੰਨ ਪ੍ਰਕਾਰ ਦੇ ਜੋ ਦੋ ਪ੍ਰਕਾਰ ਦੇ ਐਨਵੈਲਪ ਔਰ ਇੱਕ ਬਾਕਸ ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਛੋਟਾ ਐਨਵੈਲਪ ਹੈ, ਇਸ ਦੇ ਵਿਚਕਾਰ ਅਗਰ ਛੋਟਾ ਰੱਖੜੀ ਜਾਂ ਧਾਗਾ ਜਾਂ ਕੁਝ ਛੋਟਾ ਜਿਹਾ ਹੋਰ ਸਮਾਨ ਪਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਇੱਕ ਬੜਾ ਐਨਵਲਪ ਹੈ, ਇਸ ਦੇ ਵਿਚਕਾਰ ਅਸੀਂ ਰੱਖੜੀ ਦਾ ਅਗਰ ਥੋੜ੍ਹਾ ਬੜਾ ਸਾਈਜ਼ ਹੈ ਤਾਂ ਉਸਨੂੰ ਭੇਜ ਸਕਦੇ ਹਾਂ। ਔਰ ਲਾਸਟ ਦੇ ਵਿਚਕਾਰ ਇੱਕ ਬਾਕਸ ਵੀ ਤਿਆਰ ਕੀਤਾ ਗਿਆ ਹੈ ਭੈਣਾਂ ਵਾਸਤੇ। ਅਗਰ ਕਿਸੇ ਰੱਖੜੀ ਦੇ ਨਾਲ ਛੋਟਾ ਮੋਟਾ ਕੋਈ ਚੀਜ਼ ਮਿਸ਼ਟਾਨ ਭੇਜਣਾ ਚਾਹੁੰਦੇ ਹਾਂ ਜਾਂ ਕੋਈ ਗਿਫਟ ਭੇਜਣਾ ਚਾਹੁੰਦੇ ਹਾਂ, ਤਾਂ ਇਸ ਬਾਕਸ ਦੇ ਵਿਚਕਾਰ ਉਸਨੂੰ ਭੇਜਿਆ ਜਾ ਸਕਦਾ ਹੈ।
ਸਰ, ਕੀ ਚਾਰਜ ਕੀ ਕੀ ਨੇ ਇਹਨਾਂ ਦੇ?
ਹਾਂਜੀ, ਦੇਖੋ, ਇਹ ਜੋ ਛੋਟਾ ਐਨਵੈਲਪ ਹੈ, ਇਹ 15 ਰੁਪਏ ਕੋਸਟ ਕਰ ਰਿਹਾ ਹੈ। ਜੇ ਜਿਹੜਾ ਇਸ ਤੋਂ ਬੜਾ ਐਨਵੈਲਪ ਹੈ, ਇਹ 20 ਰੁਪਏ ਕੋਸਟ ਕਰੇਗਾ ਔਰ ਇਹ ਬਾਕਸ ਜੋ ਹੈ, ਉਹ 50 ਰੁਪਏ ਬਾਕਸ ਕਰੇਗਾ। ਇਸ ਤੋਂ ਇਲਾਵਾ ਜੋ ਵੀ ਸਾਡੇ ਰਜਿਸਟਰੀ ਜਾਂ ਸਪੀਡ ਪੋਸਟ ਕੋਈ ਕਰਵਾਏਗਾ, ਉਸ ਦੇ ਅਲੱਗਾ ਜੋ ਵੀ ਡਿਪਾਰਟਮੈਂਟਲ ਐਕਸਪੈਂਡੀਚਰ ਹੋਣਗੇ, ਉਹ ਇਹਦੇ ਉੱਤੇ ਲਾਗੂ ਹੋਣਗੇ।
ਸਰ, ਟਾਈਮਿੰਗ ਦੀ ਗੱਲ ਕਰੀਏ, ਟਾਈਮਿੰਗ ਕੀ ਰਹਿੰਦੀ ਹੈ? ਜੇਕਰ ਪੰਜਾਬ ਦੇ ਵਿੱਚ ਹੀ, ਪੰਜਾਬ ਤੋਂ ਪੰਜਾਬ 'ਚ ਹੀ ਰਹਿੰਦਾ ਤਾਂ ਉਹ ਕਿੰਨੇ ਸਮੇਂ ਵਿੱਚ ਪਹੁੰਚਦਾ ਹੈ? ਜੇਕਰ ਪੰਜਾਬ ਤੋਂ ਕਿਸੇ ਨੇ ਕੈਨੇਡਾ ਭੇਜਣਾ, ਅਮਰੀਕਾ ਭੇਜਣਾ, ਆਸਟ੍ਰੇਲੀਆ ਭੇਜਣਾ, ਤਾਂ ਉਹਨਾਂ ਦੀ ਕੀ ਟਾਈਮਿੰਗ ਰਹਿੰਦੀ ਹੈ?
ਹਾਂ, ਇਹ ਇੱਕ ਬਹੁਤ ਹੀ ਜ਼ਰੂਰੀ ਗੱਲ ਹੈ ਕਿ ਡਿਪਾਰਟਮੈਂਟ ਆਫ ਪੋਸਟ ਨੇ ਇਸ ਦੇ ਪ੍ਰਤੀ ਨਾ ਕੇਵਲ ਰੱਖੜੀ ਕਿ ਪੂਰੀ ਡਾਕ ਦੇ ਪ੍ਰਤੀ ਹੀ ਬਹੁਤ ਸੁਚੇਤ ਕੰਮ ਕੀਤਾ ਹੋਇਆ ਹੈ। ਜੋ punjab ਦੇ ਵਿਚਕਾਰ RTN, road network transport ਜੋ ਸ਼ੁਰੂ ਕੀਤਾ ਗਿਆ, ਉਸ ਦੇ ਮੁਤਾਬਿਕ ਇਸ ਢੰਗ ਨਾਲ ਸਿਸਟਮ ਬਣਾਇਆ ਹੋਇਆ ਹੈ ਕਿ ਪੂਰੇ ਪੰਜਾਬ ਦੇ ਵਿਚਕਾਰ ਜੋ ਹੈ ਡਾਕ ਰੱਖੜੀ ਔਰ ਰੱਖੜੀ ਤੋਂ ਇਲਾਵਾ ਡਾਕ ਅਗਲੇ ਦਿਨ ਜੋ ਹੈ ਉਹ ਡੈਸਟੀਨੇਸ਼ਨ ਪੁਆਇੰਟ 'ਤੇ ਪਹੁੰਚ ਜਾਂਦੀ ਹੈ ਡਿਲੀਵਰੀ ਵਾਸਤੇ, ਔਰ ਜੋ ਨਾਲ ਦੇ ਪ੍ਰਦੇਸ਼ ਹਨ, ਉੱਥੇ ਦਿੱਲੀ ਜਾਂ ਹਰਿਆਣਾ ਹੈ, ਉੱਥੇ ਵੀ ਪਹੁੰਚ ਜਾਂਦੀ ਹੈ। ਔਰ ਅਗਰ ਆਲ ਓਵਰ ਇੰਡੀਆ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਸਾਡਾ ਟਾਰਗੇਟ ਹੁੰਦਾ ਹੈ ਕਿ ਤੀਸਰੇ ਜਾਂ ਚੌਥੇ ਦਿਨ ਉਸ ਨੂੰ ਪਹੁੰਚਾ ਦੇਣਾ ਹੈ। ਐਸ ਫਾਰ ਐਸ ਵਿਦੇਸ਼ਾਂ ਦੀ ਗੱਲ ਕਰਦੇ ਹਾਂ ਅਸੀਂ, ਤਾਂ ਅਲੱਗ-ਅਲੱਗ ਕੰਟਰੀਜ਼ ਦੇ ਵਿਚਕਾਰ ਡਿਸਟੈਂਸ ਦੇ ਅਕੋਰਡਿੰਗ ਜਾਂ ਉਸ ਦੀ ਕਨਵੇਂਸ ਦੇ ਅਕੋਰਡਿੰਗ ਹੁੰਦਾ, ਫਿਰ ਵੀ ਇਹ ਭਰਪੂਰ ਕੋਸ਼ਿਸ਼ ਹੁੰਦੀ ਹੈ ਕਿ ਉਹ 7 ਤੋਂ ਲੈ ਕੇ 10 ਦਿਨ ਦੇ ਵਿਚਕਾਰ ਵਿਦੇਸ਼ ਦੇ ਵਿੱਚ ਆਰਟੀਕਲ ਜਿਹੜਾ ਹੈ, ਉਹ ਭੈਣਾਂ ਦਾ ਪਿਆਰ ਜੋ ਹੈ, ਉਹ ਪਹੁੰਚ ਜਾਵੇ ਉੱਥੇ।
ਸਰ, ਡਾਕ ਘਰ ਦੀ ਟਾਈਮਿੰਗ ਦੀ ਗੱਲ ਕਰੀਏ ਤਾਂ ਡਾਕ ਘਰ ਜਿਹੜੀਆਂ ਭੈਣਾਂ ਨੇ ਆਉਣਾ ਵਾ ਇੱਥੇ ਰੱਖੜੀ ਦੇਣ ਵਾਸਤੇ, ਉਹਨਾਂ ਵਾਸਤੇ ਕੀ ਟਾਈਮਿੰਗ ਹੈ? ਕੋਈ ਸਪੈਸ਼ਲ ਕੋਈ ਟਾਈਮਿੰਗ ਰੱਖੀ ਗਈ ਹੈ ਜਾਂ ਫਿਰ ਰੂਟੀਨ ਦੀ ਤਰ੍ਹਾਂ ਹੀ ਟਾਈਮਿੰਗ ਹੈ, ਜਦੋਂ ਵੀ ਆ ਸਕਦੇ ਨੇ?
ਨਹੀਂ, ਅਜਿਹਾ ਹੈ ਕਿ ਡਾਕਘਰ ਜੋ ਹੈੱਡ ਪੋਸਟ ਆਫਿਸ ਹੈ, ਇਹ ਆਲਰੇਡੀ ਹੀ 9 ਵਜੇ ਤੋਂ ਲੈ ਕੇ 6 ਵਜੇ ਤੱਕ ਇਹ ਬੁਕਿੰਗ ਕਰ ਰਿਹਾ ਹੈ। ਇਸ ਦੇ ਦਰਮਿਆਨ ਆਮ ਤੌਰ 'ਤੇ ਸਾਰੇ ਡਾਕ ਜੋ ਭੈਣਾਂ ਨੇ ਜਾਂ ਪਬਲਿਕ ਹੈ, ਉਹ ਅਟੈਂਡ ਕਰ ਹੀ ਲੈਂਦੀਆਂ ਹਨ। ਲੇਟ ਆਵਰਸ ਦੇ ਵਿਚਕਾਰ ਰੱਖੜੀ ਦੇ ਨਜ਼ਦੀਕ ਜਾ ਕੇ, ਜੋ ਬਿਲਕੁਲ ਇੱਕ ਅੱਧ ਦਿਨ ਨਜ਼ਦੀਕ ਹੋਏਗਾ, ਉਸ ਤੋਂ ਵਿਸ਼ੇਸ਼ ਪ੍ਰਬੰਧ ਕੀਤੇ ਜਾਣਗੇ।
ਕੋਈ ਸਪੈਸ਼ਲ ਵਿੰਡੋ ਵੀ ਤਿਆਰ ਕੀਤੀ ਗਈ ਹੈ, ਜੇਕਰ ਬਾਕੀ ਵਿੰਡੋ ਦੇ ਵਿੱਚ ਭੀੜ ਦੇਖਣ ਨੂੰ ਮਿਲ ਜਾਂਦੀ, ਜੇਕਰ ਰੱਖੜੀ ਭੇਜਣੀ ਉਹਨਾਂ ਵਾਸਤੇ ਕੋਈ ਸਪੈਸ਼ਲ ਵਿੰਡੋ ਤਿਆਰ ਕੀਤੀ ਗਈ ਹੋਵੇ?
ਅਜੇ ਤੱਕ ਅਜਿਹੀ ਜੋ ਹੈ ਭੀੜ ਨਜ਼ਰ ਨਹੀਂ ਆਈ ਹੈ। ਫਿਰ ਵੀ ਲੁਧਿਆਣਾ ਹੈੱਡ ਪੋਸਟ ਆਫਿਸ ਭਰਤ ਨਗਰ ਦੇ ਵਿਚਕਾਰ ਇਸ ਵਕਤ ਬੁਕਿੰਗ ਦੇ 4 ਕਾਊਂਟਰ ਚੱਲ ਰਹੇ ਹਨ, ਜਿਨ੍ਹਾਂ ਦੇ ਵਿੱਚੋਂ 3 ਆਰਡੀਨਰੀ, 3 ਡੋਮੈਸਟਿਕ ਹਨ ਔਰ ਇੱਕ ਫੋਰਨ ਦਾ ਜੋ ਵਿਦੇਸ਼ਾਂ ਨੂੰ ਭੇਜਿਆ ਜਾਂ ਆਰਟੀਕਲ, ਉਸ ਵਾਸਤੇ ਡੈਡੀਕੇਟਿਡ ਕਾਊਂਟਰ ਚਲਾਇਆ ਜਾ ਰਿਹਾ ਹੈ।
ਸਰ, ਇਹ ਜਿਹੜੇ ਪ੍ਰਬੰਧ ਕੀਤੇ ਗਏ ਨੇ, ਖਾਸ ਇਸੇ ਡਾਕਘਰ ਦੇ ਵਿੱਚ ਕੀਤੇ ਗਏ ਨੇ ਜਾਂ ਫਿਰ ਪੰਜਾਬ ਦੇ ਵਿੱਚ ਗੱਲ ਕਰੀਏ ਜਾਂ ਫਿਰ ਪਿੰਡਾਂ ਦੇ ਵਿੱਚ ਗੱਲ ਕਰੀਏ, ਜਿੱਥੇ ਜਿੱਥੇ ਡਾਕਘਰ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਖਾਸ ਪ੍ਰਬੰਧ ਕੀਤੇ ਹੋਏ ਨੇ?
ਨਹੀਂ, ਭਾਰਤ ਸਰਕਾਰ ਦੇ ਇਹ ਡਾਕਘਰ ਜੋ ਹੈ ਉਹ ਇੱਕ ਸੈਂਟਰਲ ਗਵਰਨਮੈਂਟ ਅਦਾਰਾ ਹੈ, ਤਾਂ ਇਸ ਦੇ ਵਿਚਕਾਰ ਜਿੰਨੇ ਵੀ ਪ੍ਰਬੰਧ ਕੀਤੇ ਜਾਂਦੇ ਹਨ ਉਹ ਲਗਭਗ ਸਾਰੇ ਹੀ ਪੋਸਟ ਆਫਿਸ ਇਸ ਦੇ ਵਿਚਕਾਰ ਕੀਤੇ ਜਾਂਦੇ ਹਨ। ਛੋਟੇ ਤੋਂ ਛੋਟਾ ਪੋਸਟ ਆਫਿਸ ਜੋ ਹੈ, ਜੋ ਪਿੰਡਾਂ ਦੇ ਵਿੱਚ ਹੈ, ਜਿਸ ਗ੍ਰਾਮੀਣ ਡਾਕ ਹੁੰਦਾ ਹੈ, ਉਸ ਦੇ ਵਿੱਚ ਵੀ ਇਹ ਐਨਵੈਲਪ ਉਪਲਬਧ ਹਨ ਅਤੇ ਉਹ ਵੀ ਜਿਹੜਾ ਹੈ ਇਸੇ ਤਰ੍ਹਾਂ ਹੀ ਪ੍ਰਬੰਧਾਂ ਦੇ ਹੇਠ ਕਰ ਰਹੇ ਹਨ। ਦੇਖੋ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਜੋ ਅਸੀਂ ਪ੍ਰਬੰਧ ਕੀਤੇ ਹਨ ਰੱਖੜੀ ਨੂੰ ਭੇਜਣ ਵਾਸਤੇ, ਜਿਵੇਂ ਕਿ ਅਸੀਂ ਇਹ ਵੀ ਜਾਣਦੇ ਹਾਂ ਕਿ ਭੈਣਾਂ ਕਦੀ ਵੀ ਆਪਣੇ ਭਰਾਵਾਂ ਨੂੰ ਬਿਨਾਂ ਮਿਠਾਸ ਦੇ ਕੁਛ ਨਹੀਂ ਦਿੰਦੀਆਂ। ਈਵਨ ਕਿ ਗੱਲਬਾਤ ਦੇ ਵਿੱਚ ਉਹਨਾਂ ਦੀ ਬੋਲੀ 'ਚੋਂ ਮਿਠਾਸ ਜਾਂਦੀ ਹੈ, ਦੇਣ ਲੱਗੇ ਕੋਈ ਨਾ ਕੋਈ ਮਿਸ਼ਠਾਨ ਨਾਲ ਦਿੰਦੀਆਂ ਹਨ। ਤਾਂ ਰੱਖੜੀ ਵੇਲੇ ਵੀ ਉਹ ਕੁਛ ਨਾ ਕੁਛ ਤਾਂ ਮਿਸ਼ਠਾਨ ਜ਼ਰੂਰ ਰੱਖਦੀਆਂ ਨੇ, ਚਾਹੇ ਉਹ ਧਾਗਾ ਪਾਉਣ, ਚਾਹੇ ਰੱਖੜੀ ਪਾਉਣ, ਉਹ ਨਾਲ ਕੋਈ ਨਾ ਕੋਈ ਚਾਹੇ ਚੀਨੀ ਦਾ ਦਾਣਾ ਹੀ ਪਾ ਦਿੰਦੇ ਹਨ। ਤਾਂ ਕਈ ਵਾਰ ਉਹ ਜਿਹੜੀਆਂ ਚੀਜ਼ਾਂ ਮਿਸ਼ਠਾਨ ਦੀਆਂ, ਮਿਸ਼ਰੀ ਹੈ ਜਾਂ ਚੀਨੀ ਹੁੰਦੀ ਹੈ, ਉਹ ਕਾਗਜ਼ ਨੂੰ, ਪੇਪਰ ਨੂੰ ਖਰਾਬ ਕਰ ਦਿੰਦੀ ਹੈ, ਜਾਂ ਕਈ ਵਾਰ ਪਾਣੀ ਦਾ ਕੋਈ ਛਿੱਟਾ ਪੈ ਜਾਂਦਾ ਹੈ ਜਾਂ ਕੁਛ ਹੈ, ਤਾਂ ਉਹਨਾਂ ਚੀਜ਼ਾਂ ਤੋਂ ਬਚਾਉਣ ਵਾਸਤੇ ਇਹ ਜੋ ਤਿੰਨੋਂ ਪ੍ਰਕਾਰ ਦੇ ਐਨਵੈਲਪ ਜਾਂ ਬੋਕਸ ਹਨ ਨਾਲ, ਇਹ ਵਾਟਰਪਰੂਫ ਹਨ ਅਤੇ ਇਹਨਾਂ ਦੇ ਉੱਪਰ ਕਿਸੇ ਪ੍ਰਕਾਰ ਦਾ ਪਾਣੀ ਦਾ ਅਸਰ ਜੋ ਹੈ ਨਹੀਂ ਹੁੰਦਾ, ਔਰ ਉਸ ਦੇ ਨਾਲ ਇਹ ਫਾਇਦਾ ਹੈ ਕਿ ਜੋ ਇਸ ਦੇ ਵਿੱਚ ਕੰਟੈਂਟ ਪਾਇਆ ਜਾਂਦਾ ਹੈ ਉਹ ਸੇਫ ਐਂਡ ਸਾਊਂਡ ਰਹਿੰਦਾ ਹੈ।
ਸੋ ਬਿਲਕੁਲ ਇਹ ਸਨ ਹਰਜੀਤ ਸਿੰਘ, ਸੀਨੀਅਰ ਅਧਿਕਾਰੀ, ਤਾਂ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਾਰ ਰੱਖੜੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਨੇ ਉਹ ਡਾਕ ਘਰ ਦੇ ਵੱਲੋਂ ਕੀਤੇ ਗਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।